ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਤਰਨਤਾਰਨ ਰੋਡ ਤੇ ਸਥਿਤ I C I C I bank ਨੂੰ ਲੁਟੇਰਿਆਂ ਨੇ ਨਿਸ਼ਾਨਾ ਬਣਾਇਆ ਹੈ ਤੇ ਹਥਿਆਰਾਂ ਦੀ ਨੋਕ ਤੇ ਲੱਖਾਂ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਵਾਰਦਾਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਹਥਿਆਰਬੰਦ ਲੁਟੇਰੇ ਬੈਂਕ ਦੇ ਵਿੱਚ ਲੁੱਟ ਨੂੰ ਅੰਜਾਮ ਦੇ ਕੇ ਫਰਾਰ ਹੋਏ ਨੇ। ਫਿਲਹਾਲ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਪੁਲਿਸ ਦੇ ਵੱਲੋਂ ਜਾਂਚ ਦੀ ਗੱਲ ਆਖੀ ਜਾ ਰਹੀ ਹੈ। ਇਸ ਵੇਲੇ ਦੀ ਵੱਡੀ ਖਬਰ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਲੁਟੇਰਿਆਂ ਨੇ ਦਿਨ ਦਿਹਾੜੇ I C I C I bank ਨੂੰ ਨਿਸ਼ਾਨਾ ਬਣਾਇਆ ਹੈ ਤੇ ਹਥਿਆਰਾਂ ਦੀ ਨੋਕ ਤੇ ਲੱਖਾਂ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਹੈ।
ਪਲੇਸ ਆਫ ਅਕਰੈਂਸ ਦੇਖਣ ਲਈ ਹੁਣੇ ਆਇਆ ਜੀ, ਵੀਆਈਪੀ ਡਿਊਟੀ ਚੱਲ ਰਹੀ ਸੀ। ਪਹਿਲਾਂ ਇਹਨੂੰ ਦੇਖਾਂਗੇ, ਉਸ ਤੋਂ ਪਹਿਲਾਂ ਹਾਲੇ ਕੁਝ ਵੀ ਕਮੈਂਟ ਕਰਨਾ ਔਖਾ ਆ। ਜੋ ਦੱਸਿਆ ਆ ਵੀ ਜਿਹੜੇ ਸਸਪੀਸ਼ੀਅਸ ਤਿੰਨ ਬੰਦੇ ਆਏ ਆ, ਜੋ ਫੋਨ ਤੇ ਜਿੰਨੀ ਕੁ ਮੈਨੂੰ ਕਨਵੇ ਹੋਈ ਆ, ਸੋ ਮੌਕਾ ਦੇਖ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਜੀ, then ਤੁਹਾਨੂੰ ਕਨਵੇ ਕਰ ਦਾਂਗੇ।
ਕਿੰਨੇ ਦੀ ਲੁੱਟ ਹੈ ਸਰ?
ਮੈਨੂੰ ਐਗਜ਼ੈਕਟ ਮੈਂ ਕਿਹਾ ਜੀ ਜਾ ਕੇ ਅੰਦਰ ਹਲੇ ਮੈਂ ਦੇਖਦਾ ਆ।
ਸਰ, ਕਿੰਨੇ ਬੰਦੇ ਆਏ ਸੀ ਜੀ?
ਤਿੰਨ ਤਿੰਨ ਦੱਸ ਰਹੇ ਆ, ਜਿੰਨੇ ਕਿ ਮੈਨੂੰ ਫੋਨ ਤੇ ਇਨਫੋਰਮੇਸ਼ਨ।
ਤੇ ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸਾਰੀ ਇਹ?
ਕਾਰ ਕਾਰਵਾਈ ਹੈ ਜੀ, ਕਾਰਵਾਈ ਦੇਖੋ ਜੀ, ਅਜੇ ਇਹਨਾਂ ਦਾ ਅਸੀਂ ਇਹਨਾਂ ਦੇ ਪੈਰਾਮੀਟਰਸ ਦੇਖਦੇ ਆ ਵੀ ਬੈਂਕ ਨੇ ਜਿਹੜੇ ਪ੍ਰੋਪਰ ਪੈਰਾਮੀਟਰ ਜਿਹੜੇ ਸੀ ਉਹਨਾਂ ਨੂੰ ਫੋਲੋ ਕਰ ਰਹੇ ਆ। ਹਜੇ ਮੈਂ ਉਹੀ ਦੱਸਿਆ ਵੀ ਇਨੀਸ਼ੀਅਲੀ ਹਲੇ ਤਾਂ ਮੈਂ ਐਂਟਰ ਕਰ ਰਿਹਾ।
ਤੇ ਸਰ, ਸਿਕਿਉਰਿਟੀ ਗਾਰਡ ਵਗੈਰਾ ਸੀਗੇ ਕਿ ਨਹੀਂ?
ਕਿ ਮੈਂ ਉਹੀ ਕਿਹਾ ਜੀ, ਹਜੇ ਮੈਨੂੰ ਮੈਂ ਤਾਂ ਜਸਟ ਤੁਹਾਡੇ ਸਾਹਮਣੇ ਉਤਰਿਆ। Let me ਸੀ, ਮੈਨੂੰ ਦੇਖ ਲੈਣ ਦਿਓ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਿੰਨ- ਜੋ ਵੀ ਹੈਗਾ ਜੀ, ਇਹਨੂੰ ਟੋਟਲ ਅਮਾਉਂਟ ਵੀ ਚੈੱਕ ਕਰਾਂਗੇ ਔਰ ਹੰਡਰਡ ਪਰਸੈਂਟ ਇਹਨੂੰ ਥੋੜੇ ਟਾਈਮ 'ਚ ਹੀ ਅਸੀਂ ਟਰੇਸ ਕਰਾਂਗੇ ਅਸੀਂ ਅੱਗੇ।
ਸਰ, ਆਏ ਕਾਹਤੇ ਸੀ, ਪਤਾ ਲੱਗਾ ਕੁਛ?
ਮੈਂ ਉਹੀ ਦੱਸ ਰਿਹਾ ਜੀ, ਮੈਂ ਤਾਂ ਹਜੇ ਹਜੇ ਮੈਂ ਦੱਸੂ
ਸਰ, ਆਏ ਆਏ ਕਾਹਦੇ ਤੇ ਸੀ?
ਬਿਲਕੁਲ, ਤਾਂ ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਲੱਖਾਂ ਦੀ ਲੁੱਟ ਹੈ।
ਸਰ, ਆਏ ਕਾਹਦੇ ਤੇ ਸੀ, ਪਤਾ ਲੱਗਾ ਕੁਛ?
ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਮੈਂ ਤੁਹਾਡੇ ਸਾਹਮਣੇ ਗੱਡੀ 'ਚੋਂ ਹਲੇ ਉਤਰਿਆ, ਵੀਆਈਪੀ ਡਿਊਟੀ ਚੱਲ ਰਹੀ ਸੀ। ਅੰਦਰ ਜਾ ਕੇ ਅਸੀਂ ਜੋ ਵੀ ਮੈਨੂੰ ਇੱਕ ਵਾਰੀ ਮੈਂ ਮੌਕਾ ਦੇਖ ਲਵਾਂ ਔਰ ਇਹਨੂੰ ਵਿਦਨ ਆਵਰਸ ਅਸੀਂ ਹੰਡਰਡ ਪਰਸੈਂਟ ਟਰੇਸ ਕਰਾਂਗੇ ਜੀ।
ਸਮਾਂ ਕਿੰਨੇ ਕੁ ਵਜੇ ਦਾ ਸੀ ਸਰ? ਸਮਾਂ ਤੇ ਤੁਹਾਨੂੰ ਪਤਾ ਹੈਗਾ, ਦੱਸਿਆ ਹੈਗਾ ਕਿੰਨੇ ਕੁ ਵਜੇ ਨਾਲ ਘਟਨਾ ਹੋਈ ਹੈ।
ਇੱਕ ਇੱਕ ਡੇਢ ਘੰਟੇ ਪਹਿਲਾਂ ਦੀ ਗੱਲ ਆ ਜੀ।
ਸਰ, ਹਥਿਆਰ ਦੀ ਨੋਕ ਤੇ ਲੁੱਟ ਕੀਤੀ ਗਈ ਦੋਵਾਂ।
ਜੀ, ਮੈਂ ਮੈਂ ਕਿਹਾ ਜੀ ਇਨੀਸ਼ੀਅਲੀ ਮੈਨੂੰ ਦੇਖਣ ਦੋਗੇ।